ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਅੱਜ 10 ਵੱਜ ਚੁੱਕੇ ਨੇ ਤੇ ਅੱਜ ਆਪਾਂ ਕਾਫੀ ਲੇਟ ਹੋ ਗਏ ਕਿਉਂਕਿ ਮੈਂ ਆਪਣਾ ਹੈੱਡ ਵਾਸ਼ ਕਰਨਾ ਸੀਗਾ ਤੇ ਕੁਛ ਆਪਾਂ ਸੰਡੇ ਕਰਕੇ ਅੱਜ ਉੱਠੇ ਵੀ 8 ਵਜੇ ਆ, ਬੱਚੇ ਵੀ ਲੇਟ ਹੀ ਉੱਠੇ, ਸੰਡੇ ਸੀ, ਮੈਂ ਕਿਹਾ ਚਲੋ ਰੈਸਟ ਕਰੋ। ਔਰ ਹੁਣ ਹੋ ਗਈ ਆ ਮੈਂ ਰੈਡੀ, ਹੈੱਡ ਵਾਸ਼ ਮੈਂ ਕਰ ਲਿਆ ਤੇ ਦੇਖਦੇ ਹਾਂ ਥੋੜ੍ਹੀ ਬਹੁਤ ਧੁੱਪ ਨਿਕਲੇਗੀ ਕਿਉਂਕਿ ਅੱਜ ਥੋੜ੍ਹਾ ਮੌਸਮ ਠੰਡ ਵਾਲਾ ਹੀ ਆ, ਤਾਂ ਕਰਕੇ ਮੈਨੂੰ ਦੁਬਾਰਾ ਕੋਟੀ ਪਾਉਣੀ ਪਈ। ਔਰ ਕੁਛ ਇਹ ਕੋਟੀ ਮੈਂ ਨਵੀਂ ਲਈ ਸੀ ਉਸ ਦਿਨ, ਜਿਸ ਦਿਨ ਅਸੀਂ ਖੰਨੇ ਗਏ ਸੀ ਹੁਣ, ਤੇ ਖੰਨੇ ਤੋਂ ਲਈ ਸੀਗੀ। ਫਿਰ ਮੈਂ ਕਿਹਾ ਚਲੋ ਇਹਦਾ ਮਹੂਰਤ ਕਰ ਦਈਏ, ਨਹੀਂ ਇੱਕ ਸਾਲ ਵੇਟ ਕਰਨੀ ਪੈਣੀ ਆ। ਕੋਟੀ ਦੇ ਨਾਲ ਨਾਲ ਮੈਂ ਆਪਣੀ ਨਵੀਂ ਜੁੱਤੀ ਦਾ ਵੀ ਮਹੂਰਤ ਕਰਤਾ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਸ ਦਿਨ ਮੈਂ ਕਿਹੜੀ ਜੁੱਤੀ ਲੈ ਕੇ ਆਈ ਸੀਗੀ। ਤੇ ਜਿੱਦਾਂ ਕਹਿੰਦੇ ਬਿੱਲੀ ਦੇ ਸਰ੍ਹਾਣੇ ਦੁੱਧ ਕਿੱਥੇ ਜੰਮਦਾ, ਉਹ ਗੱਲ ਹੁੰਦੀ ਹੁੰਦੀ ਹੈ ਮੇਰੇ ਨਾਲ ਤਾਂ ਜਦੋਂ ਮੈਂ ਨਵੀਂ ਚੀਜ਼ ਲਿਆਉਂਦੀ ਹੁੰਦੀ ਹਾਂ, ਮੈਨੂੰ ਜਲਦੀ ਹੁੰਦਾ ਕਿ ਮੈਂ ਇਹਨੂੰ ਪਾ ਲਵਾਂ। ਸੋ ਮੈਂ ਤੁਹਾਨੂੰ ਜੁੱਤੀ ਵੀ ਦਿਖਾਉਂਦੀ ਹਾਂ ਕਿ ਕਿਹੜੀ ਲੈ ਕੇ ਆਈ ਸੀ ਉਸ ਦਿਨ ਮੈਂ ਮੈਟਰੋ ਵਾਲਿਆਂ ਦੇ। ਇਹ ਵਾਲੀ ਜੁੱਤੀ ਹੈ ਉਹ ਜੋ ਮੈਂ ਮੈਟਰੋ ਵਾਲਿਆਂ ਦੇ ਲਈ ਸੀ। ਇੰਨੀ ਕੁ ਹੀਲ ਹੈ ਇਸ ਦੀ, ਸਿਲਵਰ ਕਲਰ ਦੀ, ਤੇ ਅੱਜ ਮੈਂ ਪਾ ਲਈ, ਬਹੁਤ ਸੋਹਣੀ ਲੱਗਦੀ ਹੈ। ਟਰਾਂਸਪੇਰੈਂਟ, ਮੇਰੇ ਕੋਲ ਕੋਈ ਹੈਵੀ ਨਹੀਂ ਸੀ ਤੇ ਮੈਨੂੰ ਉਸ ਦਿਨ ਅੱਛੀ ਲੱਗੀ ਤੇ ਆਪਾਂ ਬਾਈ ਕਰ ਲਈ। ਔਰ ਇਸ ਦੀ ਕਾਸਟ ਹੈਗੀ ਆ 2500, 2500 ਦੀ ਲਈ ਹੈ ਮੈਂ ਇਹ, ਬਹੁਤ ਸੋਹਣੀ ਲੱਗਦੀ ਆ। ਯੈਸ, ਕਈ ਵਾਰ ਸਰਕਾਰੀ ਕੰਪਨੀ ਵਾਲੇ ਨਹੀਂ ਕਰਦੇ ਹੈਗੇ। ਸੋ ਲਓ ਜੀ, ਆਪਾਂ ਨੇ ਆਪਣਾ ਬ੍ਰੇਕਫਾਸਟ ਕਰਕੇ, ਸੈਰ ਸਪਾਟਾ ਕਰਕੇ, ਐਕਸਰਸਾਈਜ਼ ਕਰਕੇ ਹੁਣ ਮੈਂ ਡਾਹੀ ਆ ਮਸ਼ੀਨ। ਦੇਖ ਲਓ ਆਪਣਾ ਬੁਟੀਕ ਦਾ ਕੰਮ, ਤਕੜਾ ਕੰਮ ਕਰਨ ਲੱਗੀ ਹੋਈ ਆ। ਰੀਲਾਂ ਨੀਲਾਂ ਦੇ ਉੱਪਰ ਜਾਮ ਨਹੀਂ। ਉਧਰ ਬੀਬੀ ਭੈਣ ਮੈਚਿੰਗ ਕਰ ਰਹੀ ਆ ਵੀ ਸੂਟ ਕਿਹੜੇ ਬਣਨੇ ਨੇ ਹੋਰ। ਇਹ ਕੰਮ ਕਰ ਰਹੀ ਆ, ਚੁੰਨੀਆਂ ਦਾ ਕੀ ਕਰਨਾ, ਸੂਟ ਬਣਾਉਣੇ ਨੇ ਅਸੀਂ ਚੁੰਨੀਆਂ ਨਾਲ ਦੇ। ਇੱਕ ਉਧਰ ਭੁੱਲੀ ਭਟਕੀ ਫਿਰਦੀ ਆ, ਕੀ ਲੱਭਦੀ ਆ, ਭੁੱਲੀ ਭਟਕੀ ਉਹ।
ਹੈਲੋ ਗਾਇਸ,
ਅਸੀਂ ਲਾਈਨਿੰਗਾਂ ਲੈ ਕੇ ਆਏ ਆ। ਚਲੋ ਵੀ ਆਪਾਂ ਕਰਦੇ ਆ ਪੀਕੋ। ਕਿਤੇ ਹੋਰ ਦੇਖ ਲਾ, ਉੱਥੇ ਦੇਖ ਲਾ। ਇਹ ਮਸ਼ੀਨ ਮੈਂ ਮੰਗਾਈ ਸੀ Amazon ਤੋਂ ਕਾਫੀ ਸਾਲ ਪਹਿਲਾਂ, ਮੇਬੀ 4-5 ਸਾਲ ਪਹਿਲਾਂ, ਤੇ ਹੁਣ ਆਪਾਂ ਇਹਦੇ ਨਾਲ ਕਰ ਰਹੇ ਆ ਪੀਕੋ। ਇਹ ਕਾਫੀ ਕੁਝ ਕਰਦੀ ਆ, ਬਟ ਮੈਂ ਯੂਜ਼ ਬਹੁਤ ਘੱਟ ਕੀਤੀ ਆ ਤੇ ਪਰ ਬਹੁਤ ਵਧੀਆ ਚੀਜ਼ ਹੈ ਇਹ। ਹੁਣ ਮੈਂ ਇਹਨਾਂ ਕਰਦੀ ਆ ਪੀਕੋ। ਇਹ ਆ ਦੇਖੋ, ਕਢਾਈ ਦੇ ਕਾਜ਼ ਵਗੈਰਾ ਬਟਨਾਂ ਲਈ ਕਰਨੇ ਆ, ਮੂਰੀਆਂ ਦੇ ਡਿਜ਼ਾਈਨ ਵਗੈਰਾ, ਕਢਾਈ ਵਗੈਰਾ ਕਾਫੀ ਕੁਝ ਕਰਦੀ ਆ। ਤੇ ਹੁਣ ਆਪਾਂ ਅੱਜ ਕਰਨ ਲੱਗੇ ਹੋਏ ਆ ਨਾ ਪੀਕੋ।
ਸ਼ਾਮ ਦੇ 5:30 ਵਜੇ ਦੀ ਚਾਹ, ਲਾਲ ਲਾਲ ਚਾਹ ਕੈੜੀ ਜੀ। ਮੈਂ ਚਾਹ ਘਟਾਉਣੀ ਹੈ, ਤੁਸੀਂ ਮੇਰਾ ਇੱਕ ਟਾਈਮ ਵਧਾਈ ਜਾਂਦੇ ਹੋ। ਮੈਂ ਬਿਲਕੁਲ ਬੰਦ ਕਰਨੀ ਹੈ ਚਾਹ।
ਮੈਨੂੰ ਨੀਂਦ ਜੀ ਆਈ ਜਾਂਦੀ ਆ, ਮੈਂ ਕਿਹਾ ਚੱਲ ਚਾਹ ਬਣਾਉਣੀ ਆ।
ਕਾਰਡ ਕੂੜ ਸੱਟੇ ਦੇ ਵਿੱਚ। ਟਾਈਮ 6:15 ਦਾ ਹੋ ਚੁੱਕਿਆ ਤੇ ਆਪਾਂ ਚੱਲੀਏ ਉੱਪਰ। ਅੱਜ ਤਾਂ ਵੈਸੇ ਟਿਊਸ਼ਨ ਵੀ ਨਹੀਂ ਸੀਗੀ ਤੇ ਉੱਪਰ ਚੱਲ ਕੇ ਕਰੀਏ ਕੰਮਕਾਰ, ਕਿਉਂਕਿ ਇੰਦਰਜੀਤ ਨੇ ਫਿਰ ਜਾਣਾ ਹੁੰਦਾ ਜਲਦੀ ਜਲਦੀ ਡਿਨਰ ਕਰਕੇ, ਫਿਰ ਨਹੀਂ ਉਹਨਾਂ ਕਾਹਲੀ ਕਾਹਲੀ ਦੇ ਵਿੱਚ ਕਰਨਾ ਪੈਂਦਾ। ਤੇ ਉਹ ਕਹਿੰਦੇ ਤੂੰ ਚੱਲ, ਜਾਨੂੰ ਮੈਂ ਆਇਆ, ਡਿਨਰ ਕਰਕੇ ਜਾਣਾ ਬੈਡਮਿੰਟਨ ਖੇਡਣ। ਤੇ ਆਪਾਂ ਵੀ ਥੋੜ੍ਹੇ ਜਿਹੇ ਕੰਮ ਕਰੀਏ ਚੱਲ ਕੇ ਉੱਪਰ। ਤੇ ਉੱਪਰ ਆ ਕੇ ਸਭ ਤੋਂ ਪਹਿਲਾਂ ਆਪਾਂ ਕੀਤਾ ਆਪਣਾ ਫੇਸ ਵਾਸ਼ ਤੇ ਫਿਰ ਜਿਹੜੀ ਆਪਣੀ ਡੇਲੀ ਨਾਈਟ ਦੀ ਕੇਅਰ ਹੁੰਦੀ ਹੈ ਸਕਿਨ ਦੀ, ਉਹ ਕੀਤੀ। ਹੁਣ ਆਪਾਂ ਇੰਦਰਜੀਤ ਨੂੰ ਰੋਟੀ ਦੇ ਦਿੱਤੀ ਆ ਤੇ ਮੇਰਾ ਦਿਲ ਕਰ ਰਿਹਾ ਰਾਈਸ ਖਾਣ ਦਾ। ਅੱਜ ਦੁਪਹਿਰੇ ਵੀ ਮੈਂ ਬਣਾਉਣੇ ਸੀ ਬਟ ਟਾਈਮ ਹੀ ਨਹੀਂ ਲੱਗਿਆ ਜਾਣ ਆਉਣ ਦੇ ਵਿੱਚ। ਹੁਣ ਮੈਂ ਆਪਣੇ ਲਈ ਬਣਾ ਰਹੀ ਹਾਂ ਰਾਈਸ। ਪਾਣੀ ਆਪਾਂ ਧਰ ਦਿੱਤਾ ਥੋੜ੍ਹਾ ਜਿਹਾ ਗਰਮ ਹੋਣ ਦੇ ਲਈ, ਤੇ ਕਿਉਂਕਿ ਆਲੂ ਮਟਰ ਪਏ ਸੀ, ਮੇਰਾ ਦਿਲ ਕਰ ਰਿਹਾ ਸੀ ਰਾਈਸ ਖਾਣ ਦਾ। ਹੁਣ ਆਪਾਂ ਰਾਈਸ ਪਾਉਣੇ ਆ ਆਪਣੇ ਜੋਗੇ। ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਹੁਣ ਮੈਂ ਫ੍ਰੀ ਹੋਈ ਹਾਂ ਡਿਨਰ ਵਗੈਰਾ ਕਰਕੇ। ਅੱਜ ਸਾਹਿਬ ਵੀ ਜਲਦੀ ਆ ਗਏ ਡਿਊਟੀ ਤੋਂ। ਤੁਹਾਨੂੰ ਫੋਨ ਆਉਂਦਾ ਸੀ ਇੱਕ ਬਾਹਰੋਂ, ਤੁਸੀਂ ਚੱਕਿਆ ਨਹੀਂ ਹੈਗਾ। ਤੇ ਹੈ ਪਤਾ ਨਹੀਂ, ਮੈਨੂੰ ਤਾਂ ਫੋਨ ਆਇਆ ਸੀ।
ਉਹਦਾ ਵਾ ਨਾਰਾਇਣਗੜ੍ਹ ਤੋਂ।
ਹਾਂ, ਤੇ ਹੁਣ ਆਪਾਂ ਦੇਖਦੇ ਆ ਮੂਵੀ। ਮੂਵੀ ਦੇਖ ਕੇ ਨਿੰਨੀ।
ਕਿਉਂ ਮੈਂ ਕੀ ਕਰਿਆ?
ਤੂੰ ਬਹੁਤ ਕੁਝ ਕਰਿਆ, ਤੇਰੇ ਕੁੱਟ ਪੈਣੀ ਚਾਹੀਦੀ ਆ।
ਕਿਉਂ?
ਮੇਰੀ ਮਰਜ਼ੀ। ਚਲੋ ਚਲੋ, ਤੁਹਾਡਾ ਅੱਧਾ ਘੰਟਾ ਰਹਿ ਗਿਆ ਸੌਣ ਦਾ। ਪਹਿਲਾਂ ਦੇਖੀਏ ਮੂਵੀ, ਫਿਰ ਅੱਧੇ ਘੰਟੇ 'ਚ ਤੁਹਾਨੂੰ ਨਹੀਂ ਨਹੀਂ ਸਵੇਰੇ ਸਕੂਲ ਜਾਣਾ ਜੋਬਨ ਨੇ, ਹੈ ਨਾ ਜੋਬਨ?